ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਨੂੰ ਅਸੀਂ ਗੁਆਟੇਮਾਲਾ ਦੇਸ਼ ਦਿਖਾਵਾਂਗੇ। ਆਹ ਗੁਆਟੇਮਾਲਾ ਦਾ ਬਾਰਡਰ ਹੈ, ਇਹਦੀ ਦੂਸਰੀ ਸਾਈਡ ਤੇ ਬਲੀਜ਼ ਆ। ਅਸੀਂ ਬਲੀਜ਼ ਤੋਂ ਇਧਰ ਗੁਆਟੇਮਾਲਾ 'ਚ ਐਂਟਰ ਕਰ ਗਏ ਆ। ਹੁਣ ਤੁਹਾਨੂੰ ਅਗਲੀ ਗੁਆਟੇਮਾਲਾ ਦੀ ਸੈਰ ਕਰਾਵਾਂਗੇ। ਆਜ਼ਾਦੀ ਦਿਵਸ ਮਨਾਇਆ ਪਿੱਛੇ। ਦੋ ਸੌ ਚਾਰ ਸਾਲ ਪਹਿਲਾਂ ਜਿਹੜਾ ਗੁਆਟੇਮਾਲਾ ਸਪੈਨਿਸ਼ ਲੋਕਾਂ ਤੋਂ ਆਜ਼ਾਦ ਹੋਇਆ ਸੀ। ਵੈਸੇ ਜਿਹੜੀ ਏਅਰ ਟਿਕਟ ਆ ਇੱਥੋਂ, ਇਹ ਗੁਆਟੇਮਾਲਾ ਸਿਟੀ ਤੱਕ ਢਾਈ ਸੌ ਯੂ ਐਸ ਡਾਲਰ ਆ ਆਉਣ ਜਾਣ ਦੀ, ਤੇ ਸਾਡੇ ਲੱਗੇ ਆ ਸਿਰਫ ਇਕੱਲੇ ਇਕੱਲੇ ਦੇ ਇਕਵੰਜਾ ਡਾਲਰ ਯੂ ਐਸ। ਉਹ ਇਸ ਕਰਕੇ ਕਿ ਉਹਨਾਂ ਨੇ ਆਜ਼ਾਦੀ ਦਿਵਸ ਆਪਣਾ ਮਨਾਇਆ ਕਰਕੇ ਆਫਰ ਲਾਈ ਹੋਈ ਹੈ। ਦੋਸਤੋ, ਅਸੀਂ ਇੱਥੇ ਫਲੋਰਸ ਗੁਆਟੇਮਾਲਾ ਦੇ ਏਅਰਪੋਰਟ ਤੇ ਪਹੁੰਚ ਗਏ ਹਾਂ। ਜਹਾਜ਼ ਦੀ ਇੰਤਜ਼ਾਰ ਵਿੱਚ ਖੜ੍ਹੇ ਹਾਂ। ਪੰਜ ਚਾਰ ਮਿੰਟ 'ਚ ਜਹਾਜ਼ ਆਉਣ ਵਾਲਾ ਹੈ। ਇੱਥੋਂ ਫਲਾਈਟ ਕਰਕੇ ਅਸੀਂ ਫਿਰ ਗੁਆਟੇਮਾਲਾ ਸਿਟੀ ਨੂੰ ਜਾਵਾਂਗੇ। ਇੱਥੋਂ ਚਾਲੀ ਮਿੰਟ ਲੱਗਦੇ ਆ। ਲਓ ਜੀ, ਜਹਾਜ਼ ਲੈਂਡ ਕਰ ਗਿਆ। ਇਹ ਗੁਆਟੇਮਾਲਾ ਸਿਟੀ ਤੋਂ ਇੱਥੇ ਤੱਕ ਆਇਆ ਇਹ। ਹੁਣ ਇਸੇ ਜਹਾਜ਼ ਦੇ ਵਿੱਚ ਅਸੀਂ ਜਾਵਾਂਗੇ ਗੁਆਟੇਮਾਲਾ ਨੂੰ, ਸਿਟੀ ਨੂੰ।
Adelante, bienvenido. Por favor.
ਲਓ ਜੀ, ਆਪਾਂ ਗੁਆਟੇਮਾਲਾ ਸਿਟੀ ਏਅਰਪੋਰਟ ਤੇ ਉਤਰ ਗਏ ਆ। ਇਸ ਜਹਾਜ਼ ਵਿੱਚ ਅਸੀਂ ਆਏ ਸੀਗੇ। ਹੁਣ ਤੁਹਾਨੂੰ ਗੁਆਟੇਮਾਲਾ ਸਿਟੀ ਦਿਖਾਵਾਂਗੇ।
ਹੁਣ ਅਸੀਂ ਏਅਰਪੋਰਟ ਤੋਂ ਬਾਹਰ ਆ ਗਏ ਹਾਂ। ਇੱਕ ਇੱਥੇ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਇਹ ਜਦੋਂ ਏਅਰਪੋਰਟ ਤੋਂ ਬਾਹਰ ਨਿਕਲਦੇ ਆ ਜਿਹੜੇ ਵੀ ਪੈਸੇਂਜਰ ਹੈਗੇ ਆ, ਉਹ ਜਦੋਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਰਿਸੀਵ ਕਰਨ ਆਉਂਦੇ ਆ, ਉਹ ਫਿਰ ਇਹਨੇ ਆਹ ਬਿਜ਼ਨਸ ਬਣਾਇਆ ਆ। ਇਹ ਆ ਗੁਬਾਰੇ ਜਿਹੇ ਨਾ ਵੇਚਦੇ ਆ ਇੱਥੇ, ਇੱਥੋਂ ਹੀ ਲੈ ਲੈਂਦੇ ਆ ਫਿਰ ਉਹ ਉਹਨਾਂ ਨੂੰ ਦੇਣ ਵਾਸਤੇ। ਉਹ ਜਿੱਦਾਂ ਉਹ ਬੰਦਾ ਵੀ ਖੜਾ ਗੁਬਾਰੇ ਜਿਹਾ ਲੈ ਕੇ, ਦਿਲ ਦੀ ਸ਼ਕਲ ਬਣਾਈ ਹੁੰਦੀ ਵਿੱਚ ਭੂੰਬੜੇ ਜਿਹੇ ਤੇ। ਇਹਨਾਂ ਨੇ ਇਹ ਬਿਜ਼ਨਸ ਬਣਾਇਆ ਹੋਇਆ। ਇੱਕ ਉਹ ਆਉਂਦਾ ਪਰੇ ਤੁਰਿਆ ਆਉਂਦਾ, ਉਹ ਇੱਕ ਉਹ ਪਿੱਛੇ ਹੋਰ ਤੁਰਿਆ ਆਉਂਦਾ। ਕੰਮ ਇੱਧਰ ਦੇਸੀ ਜਿਹਾ ਹੀ ਆ। ਬਲੀਜ਼ ਤੇ ਗੁਆਟੇਮਾਲਾ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਆਹ ਦੇਖ ਲਓ, ਇਹ ਜਿਹੜਾ ਏਅਰਪੋਰਟ ਆ ਗੁਆਟੇਮਾਲਾ ਸਿਟੀ, ਇੱਥੇ ਦੀ ਰਾਜਧਾਨੀ ਆ ਇਹ ਗੁਆਟੇਮਾਲਾ ਦੇਸ਼ ਦੀ। ਤੇ ਬਲੀਜ਼ ਦੇ ਇੱਕ ਡਾਲਰ ਦੇ ਚਾਰ ਇੱਥੇ ਦੇ ਰੁਪਈਏ ਬਣ ਜਾਂਦੇ ਆ। ਤੇ ਬਲੀਜ਼ ਅਮਰੀਕਾ ਦੇ ਡਾਲਰ ਬਲੀਜ਼ ਵਿੱਚ ਆ ਕੇ ਅੱਧਾ ਹੋ ਜਾਂਦਾ, ਯਾਨੀ ਬਲੀਜ਼ ਦੇ ਦੋ ਡਾਲਰ ਤੇ ਅਮਰੀਕਾ ਦਾ ਇੱਕ ਡਾਲਰ, ਤੇ ਬਲੀਜ਼ ਦਾ ਇੱਕ ਡਾਲਰ ਤੇ ਗੁਆਟੇਮਾਲਾ ਦੇ ਚਾਰ। ਲਓ ਜੀ, ਆਹ ਹੁਣ ਆਪਣੀ ਲਾਲ ਰੰਗ ਦੀ ਟੈਕਸੀ ਆ ਗਈ ਆ। ਹੁਣ ਇਹਦੇ 'ਚ ਆਪਾਂ ਆਪਣੇ ਹੋਟਲ ਜਾਵਾਂਗੇ। ਅੱਗੇ ਦੀ ਵੀਡੀਓ ਫੇਰ ਪਾਉਂਦੇ ਆ।
Buenas tardes, Oli, como el veinticinco, mi nombre es Carla Becerra, de la tarde. Total, y por ahí, estamos empezando. Estamos iniciando la semana y el tiempo se nos ha hecho como un parpadeo, así <laughs> y cuando volvimos a abrir los ojos ya, ya era octubre, ya seguimos en Halloween, qué alegre, qué bonito poder acompañarlos. Por Continúan los entradas gratis. Así que hay para no hacerse lata por ahí el amortiguador, la muleta, la almohada. Alan Walker está por acá con Faded. Buenas tardes, señores. Qué alegre que estamos en la mitad de la semana.